ਰੱਬ ਤੇਰੇ ਪੁੱਤਰ ਨੇ ਆ ਜੋ ਸਾਜਿਆ ਪੰਥ ਅਕਾਲੀ, ਦਾਨਿਆ ਵੀ ਮਾਵਾਂ ਤੋਂ ਇਸ ਦੀ ਜੱਗ ਤੇ ਸ਼ਾਨ ਨਰਾਲੀ। ਦਾਨਿਆ ਵੀ ਮਾਵਾਂ ਤੋਂ ਇਸ ਦੀ ਜੱਗ ਤੇ ਸ਼ਾਨ ਨਰਾਲੀ ਹੈ।
ਓ ਜੰਨ ਚੜਦਾ ਲਾੜਾ ਜਾ ਸਿਰ ਤੇ ਸਜਦੇ ਖੂਬ ਦਮਾਲੇ, ਪੁੱਤ ਤੇਰੇ ਸਾਹਿਬ ਕੌਰੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ। ਪੁੱਤ ਤੇਰੇ ਸਾਹਿਬ ਕੌਰੇ ਨਿਹੰਗ ਸਿੰਘ ਗੋਲ ਦਮਾਲਿਆਂ ਵਾਲੇ।
ਓ ਮੇਰਾ ਤਨ ਮਨ ਖਾਲਸਾ, ਮੈਂ ਹਰਦਮ ਪ੍ਰੇਮ ਪਿਆਸਾ। ਹੋ ਮੈਂ ਹਰਦਮ ਪ੍ਰੇਮ ਪਿਆਸਾ, ਮੈਂ ਦਾਸ ਖਾਲਸੇ ਦਾ, ਦੇਖਣ ਆਇਆ ਜਗਤ ਤਮਾਸ਼ਾ। ਮੈਂ ਦਾਸ ਖਾਲਸੇ ਦਾ, ਦੇਖਣ ਆਇਆ ਜਗਤ ਤਮਾਸ਼ਾ।
ਓ ਗੈਰਤ ਦੇ ਪੁਤਲੇ ਹਰ ਦਮ ਖਾਂਦਾ ਖੂਨ ਉਬਾਲੇ, ਹੋ ਹਰ ਦਮ ਖਾਂਦਾ ਖੂਨ ਉਬਾਲੇ। ਪੁੱਤ ਤੇਰੇ ਸਾਹਿਬ ਕੌਰੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ। ਪੁੱਤ ਤੇਰੇ ਸਾਹਿਬ ਕੌਰੇ ਨਿਹੰਗ ਸਿੰਘ ਗੋਲ ਦਮਾਲਿਆਂ ਵਾਲੇ।
ਓ ਇਹ ਰਿਸ਼ਤੇਦਾਰੀ ਚੋਂ, ਇਹ ਰਿਸ਼ਤੇਦਾਰੀ ਚੋਂ ਹੈ ਖਾਲਸਾ ਪੰਥ ਨਿਆਰਾ। ਦੁਸ਼ਮਣ ਨਾ ਝੱਲ ਸਕੋ ਜ਼ਹਿਰੀ ਨਾਗਾਂ ਦਾ ਫੰਕਾਰਾ। ਦੁਸ਼ਮਣ ਨਾ ਝੱਲ ਸਕੋ ਜ਼ਹਿਰੀ ਨਾਗਾਂ ਦਾ ਫੰਕਾਰਾ।
ਓ ਦੁਸ਼ਮਣ ਤੋਂ ਡਰਦਾ ਨਹੀਂ ਉਹ, ਦੁਸ਼ਮਣ ਤੋਂ ਡਰਦਾ ਨਹੀਂ, ਨਾ ਤੇ ਮੂੰਹ ਦੁਜਕ ਦੇ ਤਾਲੇ। ਪੁੱਤ ਤੇਰੇ ਸਾਹਿਬ ਕੌਰੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ। ਪੁੱਤ ਤੇਰੇ ਸਾਹਿਬ ਕੌਰੇ ਨਿਹੰਗ ਸਿੰਘ ਗੋਲ ਦਮਾਲਿਆਂ ਵਾਲੇ।
ਓ ਮੇਰਾ ਤਨ ਮਨ ਖਾਲਸਾ, ਮੈਂ ਹਰਦਮ ਪ੍ਰੇਮ ਪਿਆਸਾ। ਮੈਂ ਦਾਸ ਖਾਲਸੇ ਦਾ, ਦੇਖਣ ਆਇਆ ਜਗਤ ਤਮਾਸ਼ਾ। ਮੈਂ ਦਾਸ ਖਾਲਸੇ ਦਾ, ਦੇਖਣ ਆਇਆ ਜਗਤ ਤਮਾਸ਼ਾ।
ਓ ਗੈਰਤ ਦੇ ਪੁਤਲੇ ਹਰ ਦਮ ਖਾਂਦਾ ਖੂਨ ਉਬਾਲੇ। ਪੁੱਤ ਤੇਰੇ ਸਾਹਿਬ ਕੌਰੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ। ਪੁੱਤ ਤੇਰੇ ਸਾਹਿਬ ਕੌਰੇ ਨਿਹੰਗ ਸਿੰਘ ਗੋਲ ਦਮਾਲਿਆਂ।
ਵਾਲੇ।
ਓ ਮਾਂ ਤੈਨੂੰ ਆਖਣਗੇ ਮਾਵਾਂ ਵਾਂਗੂ ਲਾਡ ਲਡਾ ਲੈ, ਹੋ ਮਾਵਾਂ ਵਾਂਗੂ ਲਾਡ ਲਡਾ ਲੈ। ਇਹ ਖਾਣ ਹੀਰਿਆਂ ਦੀ ਏ, ਗੁੰਦ ਕੇ ਹਾਰ ਗਲੇ ਵਿੱਚ ਪਾ ਲੈ। ਇਹ ਖਾਣ ਹੀਰਿਆਂ ਦੀ ਏ, ਗੁੰਦ ਕੇ ਹਾਰ ਗਲੇ ਵਿੱਚ ਪਾ ਲੈ।
ਬਣ ਕੇ ਮਾਤ ਖਾਲਸਾ ਦੀ, ਮਾਵਾਂ ਵਾਂਗੂ ਲਾਡ ਲਡਾ ਲੈ, ਹੋ ਮਾਵਾਂ ਵਾਂਗੂ ਲਾਡ ਲਡਾ ਲੈ। ਪੁੱਤ ਤੇਰੇ ਸਾਹਿਬ ਕੌਰੇ ਨਿਹੰਗ ਸਿੰਘ ਚੱਕਰ ਦੁਮਾਲਿਆਂ ਵਾਲੇ। ਪੁੱਤ ਤੇਰੇ ਸਾਹਿਬ ਕੌਰੇ ਨਿਹੰਗ ਸਿੰਘ ਗੋਲ ਦੁਮਾਲਿਆਂ ਵਾਲੇ।
ਇਹ ਰਿਸ਼ਤੇਦਾਰੀ ਚੋਂ ਹਾਏ ਖਾਲਸਾ ਪੰਥ ਨਿਆਰਾ, ਦੁਸ਼ਮਣ ਨਾ ਝੱਲ ਸਕੂ ਜ਼ਹਿਰੀ ਨਾਗਾਂ ਦਾ ਫੰਕਾਰਾ। ਦੁਸ਼ਮਣ ਨਾ ਝੱਲ ਸਕੂ ਜ਼ਹਿਰੀ ਨਾਗਾਂ ਦਾ ਫੰਕਾਰਾ।
ਇਹਨਾਂ ਲਿਸ਼ਕਾ ਦਿੱਤੇ ਛੇਵਾਂ ਗੁਰ ਦੇ ਤੀਰ ਚੰਗਾਲੇ। ਪੁੱਤ ਤੇਰੇ ਸਾਹਿਬ ਕੌਰੇ ਨਿਹੰਗ ਸਿੰਘ ਚੱਕਰ ਦੁਮਾਲਿਆਂ ਵਾਲੇ। ਪੁੱਤ ਤੇਰੇ ਸਾਹਿਬ ਕੌਰੇ ਨਿਹੰਗ ਸਿੰਘ ਗੋਲ ਦੁਮਾਲਿਆਂ ਵਾਲੇ।
ਓ ਪੰਜਾਂ ਮਰ ਜੀਵੜਿਆਂ, ਪੰਜਾਂ ਮਰ ਜੀਵੜਿਆਂ, ਪਹਿਲਾਂ ਸੀਸ ਧਰਮ ਹਿਤ ਵਾਰੇ। ਆਹ ਤੇਰੇ ਲਾਲ ਜਿਹੜੇ, ਇਹ ਤਾਂ ਜਨਮ ਮਰਨ ਤੋਂ ਵਾਰੇ। ਇਹ ਤੇਰੇ ਲਾਲ ਜਿਹੜੇ, ਇਹ ਤਾਂ ਜਨਮ ਮਰਨ ਤੋਂ ਵਾਰੇ।
ਇਹਨਾਂ ਮਾਂ ਚੋਂ ਜਨਮ ਲਿਆ, ਇਹਨਾਂ ਮਾਂ ਚੋਂ ਜਨਮ ਲਿਆ, ਫਿਰਦੇ ਮੁਕਤੀ ਵਿੱਚ ਮਤਵਾਲੇ। ਪੁੱਤ ਤੇਰੇ ਸਾਹਿਬ ਕੌਰੇ ਨਿਹੰਗ ਸਿੰਘ ਚੱਕਰ ਦੁਮਾਲਿਆਂ ਵਾਲੇ। ਪੁੱਤ ਤੇਰੇ ਸਾਹਿਬ ਕੌਰੇ ਨਿਹੰਗ ਸਿੰਘ ਗੋਲ ਦੁਮਾਲਿਆਂ ਵਾਲੇ।